ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shamshir Dast ਵਿੱਚ ਅੱਜ ਗੱਲ ਕਰਾਂਗੇ ਖਾਲਿਸਤਾਨ ਦੀ ਜੰਗੇ ਆਜ਼ਾਦੀ ਦੇ ਸ਼ਹੀਦ ਭਾਈ ਬਲਵੀਰ ਸਿੰਘ, ਪਿੰਡ ਖੱਸਣ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਭੁਲੱਥ ਬਾਰੇ। ਭਾਈ ਬਲਵੀਰ ਸਿੰਘ ਦਾ ਜਨਮ ਸਰਦਾਰ ਤੇਜਾ ਸਿੰਘ ਦੇ ਘਰੇ ਮਾਤਾ ਸੁਰਜੀਤ ਕੌਰ ਦੀ ਕੁੱਖੋਂ ਸਾਲ 1968 ਦੌਰਾਨ ਹੋਇਆ। ਇਹ ਪਰਿਵਾਰ ਕਿੱਤੇ ਦੇ ਤੌਰ 'ਤੇ ਖੇਤੀਬਾੜੀ ਦਾ ਕਾਰੋਬਾਰ ਕਰਦਾ ਔਰ ਭਾਈ ਬਲਵੀਰ ਸਿੰਘ ਨੇ ਆਪਣੀ 8ਵੀਂ ਤੱਕ ਦੀ ਪੜ੍ਹਾਈ ਕਰਨ ਤੋਂ ਬਾਅਦ ਪੜ੍ਹਾਈ ਅਗਾਂਹ ਕਰਨੀ ਛੱਡ ਦਿੱਤੀ ਸੀ। ਔਰ ਭਾਈ ਬਲਵੀਰ ਸਿੰਘ ਦੇ ਆਪਣੇ ਪਰਿਵਾਰ ਦੇ ਵਿੱਚ ਇੱਕ ਉਸ ਦਾ ਭਰਾ ਸਰਦਾਰ ਜਗਦੀਸ਼ ਸਿੰਘ ਹੈ ਅਤੇ ਪੰਜ ਭਾਈ ਬਲਵੀਰ ਸਿੰਘ ਦੀਆਂ ਭੈਣਾਂ, ਜਿਨ੍ਹਾਂ ਦੇ ਵਿੱਚ ਬੀਬੀ ਅਮਰਜੀਤ ਕੌਰ, ਬੀਬੀ ਗੁਰਦੀਪ ਕੌਰ, ਬੀਬੀ ਨਰਿੰਦਰ ਕੌਰ, ਬੀਬੀ ਕੁਲਵਿੰਦਰ ਕੌਰ ਅਤੇ ਬੀਬੀ ਚਰਨਜੀਤ ਕੌਰ। ਪੰਜ ਭੈਣਾਂ ਅਤੇ ਇੱਕ ਭਰਾ ਦਾ ਭਰਾ ਭਾਈ ਬਲਵੀਰ ਸਿੰਘ ਖਾਲਿਸਤਾਨ ਦੀ ਜੰਗੇ ਆਜ਼ਾਦੀ ਦੇ ਵਿੱਚ 20 ਸਾਲ ਦੀ ਉਮਰ ਵਿੱਚ ਹੀ ਆਪਾ ਨਿਛਾਵਰ ਕਰ ਗਿਆ ਸੀ। ਭਾਈ ਬਲਵੀਰ ਸਿੰਘ ਨੇ 8ਵੀਂ ਤੱਕ ਦੀ ਪੜ੍ਹਾਈ ਕਰਨ ਤੋਂ ਬਾਅਦ ਆਪਣਾ ਮਨ ਬਦਲ ਲਿਆ ਕਿ ਮੈਂ ਅਗਾਂਹ ਨਹੀਂ ਪੜ੍ਹਨਾ, ਤੇ ਉਸਨੇ ਇੱਕ ਕੋਰਸ ਕੀਤਾ ਵੈਲਡਿੰਗ ਸਿੱਖਣ ਦਾ। ਵੈਲਡਿੰਗ ਸਿੱਖ ਕੇ ਭਾਈ ਬਲਵੀਰ ਸਿੰਘ ਨੇ ਜਗਜੀਤ ਇੰਡਸਟਰੀਜ਼ ਹਮੀਰਾ ਦੇ ਵਿਖੇ ਉੱਥੇ ਉਸਨੇ ਨੌਕਰੀ ਕਰਨੀ ਆਰੰਭ ਕਰ ਦਿੱਤੀ ਵੈਲਡਿੰਗ ਕਰਨ ਦੀ। ਔਰ ਇੱਥੇ ਨੌਕਰੀ ਕਰਦਿਆਂ ਹੀ ਭਾਈ ਬਲਵੀਰ ਸਿੰਘ ਨੂੰ ਪਤਾ ਲੱਗਾ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਤੇ ਹਮਲਾ ਹੋ ਗਿਆ। ਉੱਥੇ ਭਾਰਤ ਸਰਕਾਰ ਨੇ ਬਹੁਤ ਹੀ ਘਿਨਾਉਣੇ ਜ਼ੁਲਮ ਕੀਤੇ ਹਨ। ਤਾਂ ਹੋਰਨਾਂ ਸਿੱਖਾਂ ਦੀ ਤਰ੍ਹਾਂ ਹੀ ਭਾਈ ਬਲਵੀਰ ਸਿੰਘ ਦਾ ਹਿਰਦਾ ਵੀ ਵਲੂੰਧਰਿਆ ਗਿਆ। ਉਹ ਵੀ ਮਾਨਸਿਕ ਤੌਰ 'ਤੇ ਡੂੰਘੀ ਪੀੜ ਮਹਿਸੂਸ ਕਰਨ ਲੱਗ ਪਿਆ। ਭਾਈ ਬਲਵੀਰ ਸਿੰਘ ਨੇ ਆਪਣੇ ਸਾਥੀਆਂ ਦੇ ਨਾਲ ਕੁਝ ਕਾਰਵਾਈਆਂ ਕੀਤੀਆਂ, ਪਰ ਜਲਦੀ ਹੀ ਭਾਈ ਬਲਵੀਰ ਸਿੰਘ ਜੂਨ 1985 ਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਆ ਗਏ ਔਰ ਇੱਥੇ ਆਣ ਕੇ ਉਹਨਾਂ ਨੇ ਰਹਿਣਾ ਸ਼ੁਰੂ ਕਰ ਦਿੱਤਾ।
6 ਜੂਨ 1985 ਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਹੋਏ ਹਮਲੇ ਦੀ ਪਹਿਲੀ ਯਾਦ ਮਨਾਈ ਗਈ ਸੀ। ਪਹਿਲਾ ਸ਼ਹੀਦੀ ਸਮਾਗਮ ਹੋਇਆ ਸੀ। ਸੋ ਉਸ ਸ਼ਹੀਦੀ ਸਮਾਗਮ ਦੇ ਵਿੱਚ ਭਾਈ ਬਲਵੀਰ ਸਿੰਘ ਨੇ ਸ਼ਮੂਲੀਅਤ ਕਰਨ ਵਾਸਤੇ ਆਉਣਾ ਕੀਤਾ ਤੇ ਇਹਦੇ ਤੋਂ ਬਾਅਦ ਭਾਈ ਬਲਵੀਰ ਸਿੰਘ ਇੱਥੇ ਹੀ ਸਾਡੇ ਨਾਲ ਰਹਿਣ ਲੱਗ ਪਏ ਸੀ। ਇੱਥੇ ਰਹਿੰਦਿਆਂ ਹੀ ਭਾਈ ਬਲਵੀਰ ਸਿੰਘ ਨੇ ਫੈਡਰੇਸ਼ਨ ਦੇ ਦਫ਼ਤਰ ਵਿੱਚ ਆਪਣੀਆਂ ਸੇਵਾਵਾਂ ਨਿਭਾਉਣੀਆਂ ਸ਼ੁਰੂ ਕਰ ਦਿੱਤੀਆਂ ਵੱਖ-ਵੱਖ ਤਰੀਕਿਆਂ ਦੇ ਨਾਲ, ਔਰ ਰਾਹੇ ਬਗਾਹੇ ਭਾਈ ਬਲਵੀਰ ਸਿੰਘ ਦਰਬਾਰ ਸਾਹਿਬ ਤੋਂ ਬਾਹਰ ਜਾ ਕੇ ਆਪਣੇ ਇਲਾਕੇ ਵਿੱਚ ਗੇੜਾ ਮਾਰ ਆਉਂਦੇ ਤੋਂ ਕਿਸੇ ਨਾ ਕਿਸੇ ਕਾਰਵਾਈ ਨੂੰ ਅੰਜਾਮ ਦੇ ਆਉਂਦੇ ਸੀ। ਸੋ ਜਦੋਂ ਗਦਾਰੇ ਆਜ਼ਮ ਹਰਚੰਦ ਲੌਂਗੋਵਾਲ ਨੇ ਰਾਜੀਵ ਗਾਂਧੀ ਨਾਲ ਰਾਜੀਵ ਲੌਂਗੋਵਾਲ ਸਮਝੌਤਾ ਕੀਤਾ, ਤਾਂ ਉਸ ਸਮਝੌਤੇ ਨੂੰ ਸਿੱਖ ਕੌਮ ਨੇ ਪੂਰੀ ਤਰ੍ਹਾਂ ਦੇ ਨਾਲ ਨਕਾਰ ਦਿੱਤਾ ਸੀ। ਸਮਝੌਤਾ ਕਰਨ ਤੋਂ ਬਾਅਦ ਜਦੋਂ ਲੌਂਗੋਵਾਲ ਦਰਬਾਰ ਸਾਹਿਬ ਆਇਆ ਤਾਂ ਉਸ ਦਾ ਡਟ ਕੇ ਵਿਰੋਧ ਕੀਤਾ ਗਿਆ, ਪੱਥਰਬਾਜ਼ੀ ਵੀ ਹੋਈ ਔਰ ਲੌਂਗੋਵਾਲ ਵਾਲੀ ਸਾਈਡ ਤੋਂ ਸਾਡੇ ਤੇ ਗੋਲੀ ਵੀ ਚਲਾਈ ਗਈ, ਪਰ ਕਿਸੇ ਦਾ ਜਾਨੀ ਨੁਕਸਾਨ ਨਹੀਂ ਸੀ ਹੋਇਆ। ਸੋ ਇਸ ਕਾਰਵਾਈ ਦੇ ਵਿੱਚ ਭਾਈ ਬਲਵੀਰ ਸਿੰਘ ਨੇ ਸਰਗਰਮ ਰੋਲ ਨਿਭਾਇਆ ਸੀ ਉਸ ਵੇਲੇ। ਸੋ ਇਹਦੇ ਤੋਂ ਬਾਅਦ ਜਦੋਂ ਸ਼ਹੀਦ ਭਾਈ ਬੇਅੰਤ ਸਿੰਘ ਦੀ ਬਰਸੀ ਮਨਾਈ ਗਈ, ਪਹਿਲੀ ਬਰਸੀ 31 ਅਕਤੂਬਰ 1985 ਨੂੰ, ਤਾਂ ਉਸ ਸ਼ਹੀਦੀ ਸਮਾਗਮ ਤੋਂ ਬਾਅਦ ਸਤਿਕਾਰਯੋਗ ਬੀਬੀ ਬਿਮਲ ਕੌਰ ਖਾਲਸਾ ਦੀ ਅਗਵਾਈ ਦੇ ਵਿੱਚ ਅਤੇ ਪੰਜ ਸਿੰਘਾਂ ਦੀ ਅਗਵਾਈ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਲੱਗੇ ਹੋਏ 54 ਫੁੱਟ ਜੰਗਲੇ ਨੂੰ ਤੋੜਿਆ ਗਿਆ, ਤਾਂ ਉਸ ਕਾਰਵਾਈ ਵਿੱਚ ਵੀ ਭਾਈ ਬਲਵੀਰ ਸਿੰਘ ਖੱਸਣ ਸਾਡੇ ਨਾਲ ਮੌਜੂਦ ਸੀ। ਔਰ ਇਹਦੇ ਤੋਂ ਬਾਅਦ ਅਗਲੇ ਦਿਨ 1 ਨਵੰਬਰ ਨੂੰ ਜਦੋਂ ਰੋਸ ਮਾਰਚ ਜਾਣਾ ਸੀ ਮੈਮੋਰੰਡਮ ਦੇਣ ਵਾਸਤੇ ਸਤਿਕਾਰਯੋਗ ਬਾਬਾ ਜੋਗਿੰਦਰ ਸਿੰਘ ਜੀ ਦੀ ਅਗਵਾਈ ਵਿੱਚ, ਤੇ ਉਹਦੇ ਵਿੱਚ ਵੀ ਭਾਈ ਬਲਵੀਰ ਸਿੰਘ ਖੱਸਣ ਬਾਬਾ ਜੋਗਿੰਦਰ ਸਿੰਘ ਜੀ ਦੇ ਨਾਲ ਉਸ ਰੋਸ ਮਾਰਚ ਵਿੱਚ ਸ਼ਾਮਲ ਹੋਏ ਸੀ, ਜਿਹੜਾ ਕਿ ਉਹ ਰੋਸ ਮਾਰਚ ਉਹਨਾਂ ਦਾ ਮੋਹਾਲੀ ਦੇ ਬਾਹਰ-ਬਾਹਰ ਹੀ ਰੋਕ ਲਿਆ ਗਿਆ ਸੀ। ਉਹ ਇਹ ਰੋਸ ਮਾਰਚ ਜੇਲ੍ਹਾਂ ਵਿੱਚ ਬੰਦ ਸਿੰਘਾਂ ਦੀ ਰਿਹਾਈ ਵਾਸਤੇ ਇੱਕ ਮੈਮੋਰੰਡਮ ਦੇਣ ਵਾਸਤੇ ਸੁਰਜੀਤ ਬਰਨਾਲੇ ਨੂੰ ਦਰਬਾਰ ਸਾਹਿਬ ਤੋਂ ਰਵਾਨਾ ਹੋਇਆ ਸੀ, ਜਿਸ ਦੀ ਅਗਵਾਈ ਸਤਿਕਾਰਯੋਗ ਬਾਬਾ ਜੋਗਿੰਦਰ ਸਿੰਘ ਜੀ ਦਮਦਮੀ ਟਕਸਾਲ ਵੱਲੋਂ ਅਤੇ All India Sikh Student Federation ਤਿੰਨਾਂ ਵੱਲੋਂ ਹੀ ਸਾਂਝੇ ਤੌਰ ਤੇ ਕੀਤੀ ਗਈ ਸੀ। ਸੋ ਇਹਨਾਂ ਹੀ ਦਿਨਾਂ ਦੇ ਵਿੱਚ 8 ਨਵੰਬਰ ਨੂੰ ਬਹੁਤ ਵੱਡਾ ਉੱਥੇ ਰੇਡ ਹੁੰਦਾ ਦਰਬਾਰ ਸਾਹਿਬ। ਭਾਈ ਮਖਵਿੰਦਰ ਸਿੰਘ ਸੰਧੂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ, ਜੋ ਕਿ ਦਫ਼ਤਰ ਸਕੱਤਰ ਸੀ ਉਸ ਵੇਲੇ। ਸੋ ਇਸ ਵੱਡੇ ਰੇਡ ਤੋਂ ਬਾਅਦ ਭਾਈ ਬਲਵੀਰ ਸਿੰਘ ਖੱਸਣ ਨੇ ਵੀ ਦਰਬਾਰ ਸਾਹਿਬ ਛੱਡ ਦਿੱਤਾ ਤੇ ਬਾਹਰ ਰਹਿਣਾ ਸ਼ੁਰੂ ਕਰ ਦਿੱਤਾ। ਬਾਹਰ ਰਹਿੰਦਿਆਂ ਭਾਈ ਬਲਵੀਰ ਸਿੰਘ ਨੇ ਸ਼ਹੀਦ ਭਾਈ ਅਵਤਾਰ ਸਿੰਘ ਜੀ ਬਿਸਰਾਮਪੁਰ ਵਾਲਿਆਂ ਦੇ ਜਥੇ ਦੇ ਵਿੱਚ ਸ਼ਮੂਲੀਅਤ ਕਰ ਲਈ ਔਰ ਭਾਈ ਅਵਤਾਰ ਸਿੰਘ ਜੀ ਬਿਸ਼ਰਾਮਪੁਰ ਉਹ ਮਹਾਨ ਸ਼ਖਸੀਅਤ ਹੋਏ ਹਨ ਖਾਲਿਸਤਾਨ ਕਮਾਂਡੋ ਫੋਰਸ ਦੇ ਜੋ ਏਰੀਆ ਕਮਾਂਡਰ ਸਨ, ਜਿਨ੍ਹਾਂ ਨੇ ਪੁਰਾਤਨ ਸ਼ਹੀਦ ਭਾਈ ਮਤੀ ਦਾਸ ਜੀ ਦੇ ਇਤਿਹਾਸ ਨੂੰ ਦੁਹਰਾਇਆ ਸੀ ਕਪੂਰਥਲਾ ਦੇ CIA staff ਦੇ ਵਿੱਚ। ਭਾਈ ਅਵਤਾਰ ਸਿੰਘ ਜੀ ਦੇ ਨਾਲ ਮਿਲ ਕੇ ਭਾਈ ਬਲਵੀਰ ਸਿੰਘ ਨੇ ਖਾੜਕੂ ਕਾਰਵਾਈਆਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਔਰ ਇਹ ਕਾਫਲਾ ਇਸੇ ਤਰ੍ਹਾਂ ਹੀ ਤੁਰਦਾ ਰਿਹਾ। ਸੋ ਇੱਧਰ ਥੋੜ੍ਹੇ ਸਮੇਂ ਬਾਅਦ ਹੀ ਨਕੋਦਰ ਕਾਂਡ ਵਾਪਰ ਜਾਂਦਾ, ਜੋ ਕਿ ਜਲੰਧਰ ਜ਼ਿਲ੍ਹੇ ਦੇ ਵਿੱਚ ਹੈ ਨਕੋਦਰ ਕਸਬਾ। ਉੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਾਰ ਸਰੂਪ ਅਗਨ ਭੇਂਟ ਕਰ ਦਿੱਤੇ ਜਾਂਦੇ ਹਨ ਹਿੰਦੂ ਸ਼ਰਾਰਤੀਆਂ ਵੱਲੋਂ, ਤਾਂ ਉਹਨਾਂ ਦੇ ਖਿਲਾਫ ਰੋਸ ਮਾਰਚ ਕੱਢਿਆ ਜਾਂਦਾ। ਰੋਸ ਮਾਰਚ ਤੇ ਪੁਲਿਸ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ, ਜਿਹਦੇ ਵਿੱਚ ਚਾਰ ਸਿੰਘ ਸ਼ਹੀਦ ਹੋ ਜਾਂਦੇ ਹਨ। ਔਰ ਚਾਰ ਸ਼ਹੀਦ ਹੋਣ ਵਾਲੇ ਸਿੰਘਾਂ ਦੇ ਵਿੱਚ ਇੱਕ ਸਿੰਘ ਪਿੰਡ ਰਾਮਗੜ੍ਹ ਦਾ ਵਸਨੀਕ ਸੀ। ਉਸ ਰਾਮਗੜ੍ਹ ਦਾ, ਜਿਸ ਰਾਮਗੜ੍ਹ ਦਾ ਵਸਨੀਕ ਖਾਲਿਸਤਾਨ ਅਖਵਾਉਣ ਵਾਲਾ ਵਿਅਕਤੀ, ਖਾਲਿਸਤਾਨੀ ਅਖਵਾਉਣ ਵਾਲਾ ਵਿਅਕਤੀ ਸੁਖਜਿੰਦਰ ਸਿੰਘ ਸੀ। ਸੋ ਉਸ ਪਿੰਡ ਦਾ ਸ਼ਹੀਦ ਭਾਈ ਬਲਧੀਰ ਸਿੰਘ ਦੀ ਯਾਦ ਦੇ ਵਿੱਚ ਜਦੋਂ ਗੇਟ ਬਣਾਉਣਾ ਚਾਹਿਆ ਦਮਦਮੀ ਟਕਸਾਲ, All India Sikh Student Federation ਅਤੇ ਸੰਯੁਕਤ ਅਕਾਲੀ ਦਲ ਦੀ ਤਰਫੋਂ, ਤਾਂ ਉਸ ਵੇਲੇ ਆਪਣੇ ਆਪ ਨੂੰ ਖਾਲਿਸਤਾਨੀ ਅਖਵਾਉਣ ਵਾਲੇ ਸੁਖਜਿੰਦਰ ਸਿੰਘ ਨੇ ਇਹ ਕਹਿ ਕੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਸੀ ਕਿ ਮੈਂ ਇਹ ਸ਼ਹੀਦੀ ਯਾਦਗਾਰ ਦੇ ਰੂਪ ਵਿੱਚ ਸ਼ਹੀਦੀ ਗੇਟ ਮੈਂ ਨਹੀਂ ਬਣਨ ਦੇਣਾ, ਕਿਉਂਕਿ ਮੈਂ ਇਹਦੀ ਲੱਤ ਹੇਠੋਂ ਲੰਘ ਕੇ ਪਿੰਡ ਨੂੰ ਨਹੀਂ ਜਾਣਾ। ਇਹ ਬੋਲ ਸਨ ਉਸ ਵੇਲੇ ਇੱਕ ਖਾਲਿਸਤਾਨੀ ਅਖਵਾਉਣ ਵਾਲੇ ਵਿਅਕਤੀ ਦੇ। ਸੋ ਇਹ ਉਸ ਦੇ ਇਹਨਾਂ ਬੋਲਾਂ ਦਾ ਵਿਰੋਧ, ਉਸ ਦੀ ਇਸ ਭਾਵਨਾ ਦਾ ਵਿਰੋਧ ਉਸ ਵੇਲੇ ਸ਼ਹੀਦ ਭਾਈ ਬਲਵੀਰ ਸਿੰਘ ਖੱਸਣ ਨੇ ਆਪਣੇ ਸਾਥੀਆਂ ਸਮੇਤ ਕੀਤਾ ਸੀ। ਸੋ ਇਸੇ ਤਰ੍ਹਾਂ ਹੀ ਭਾਈ ਬਲਵੀਰ ਸਿੰਘ ਨੇ ਆਪਣੀਆਂ ਖਾੜਕੂ ਕਾਰਵਾਈਆਂ ਜਾਰੀ ਰੱਖੀਆਂ ਉਸਨੇ ਖਾਲਿਸਤਾਨ ਦੀ ਲਹਿਰ ਨੂੰ ਲੋਕ ਲਹਿਰ ਬਣਾਉਣ ਵਾਸਤੇ ਲੋਕਾਂ ਦੇ ਦਰਦ ਨੂੰ, ਲੋਕਾਂ ਦੀਆਂ ਲੋੜਾਂ ਨੂੰ ਸਮਝਿਆ ਔਰ ਉਹਨਾਂ ਨੂੰ ਪੂਰਿਆਂ ਕਰਨ ਵਾਸਤੇ ਵੀ ਉਸਨੇ ਸਿਰ ਤੋੜ ਯਤਨ ਕੀਤੇ, ਜਿਨ੍ਹਾਂ ਦੇ ਵਿੱਚ ਦਾਜ ਦਹੇਜ ਦੇ ਕਾਰਨ ਛੱਡੀਆਂ ਹੋਈਆਂ ਧੀਆਂ ਭੈਣਾਂ ਦਾ ਮੁੜ ਵਸੇਬਾ ਸ਼ਾਮਲ ਸੀ। ਇਹੋ ਜਿਹੀਆਂ ਕਾਰਵਾਈਆਂ ਵੀ ਭਾਈ ਬਲਵੀਰ ਸਿੰਘ ਨੇ ਕੀਤੀਆਂ। ਔਰ ਜਦੋਂ ਖਾਲਿਸਤਾਨ ਕਮਾਂਡੋ ਫੋਰਸ ਦੇ ਜਨਰਲ ਅਮਰ ਸ਼ਹੀਦ ਜਨਰਲ ਲਾਭ ਸਿੰਘ ਅਤੇ Lieutenant General Khalistan Commando Force Bhai Harjinder Singh Jinda ਦੀ ਤਰਫੋਂ ਜੋ 11 ਨੁਕਾਤੀ ਪ੍ਰੋਗਰਾਮ ਸਮਾਜ ਸੁਧਾਰ ਲਹਿਰ ਦੇ ਨਾਮ ਹੇਠ ਜਾਰੀ ਕੀਤਾ, ਤਾਂ ਉਸ ਪ੍ਰੋਗਰਾਮ ਨੂੰ ਵੀ ਭਾਈ ਬਲਵੀਰ ਸਿੰਘ ਖੱਸਣ ਨੇ ਨੇਪਰੇ ਚਾੜ੍ਹਨ ਵਾਸਤੇ ਸਿਰ ਤੋੜ ਯਤਨ ਕੀਤੇ ਔਰ ਉਸ ਨੂੰ ਨੇਪਰੇ ਚਾੜ੍ਹਿਆ, ਸਮਾਜ ਸੁਧਾਰ ਦੇ ਕਾਰਜ ਕੀਤੇ ਔਰ ਲੋਕਾਂ ਦੇ ਦਿਲਾਂ ਦੇ ਵਿੱਚ ਖਾਲਿਸਤਾਨ ਦੀ ਲਹਿਰ ਪ੍ਰਤੀ ਇੱਕ ਪਿਆਰ ਅਤੇ ਸਤਿਕਾਰ ਦੀ ਭਾਵਨਾ ਨੂੰ ਪ੍ਰਬਲ ਕੀਤਾ। ਸੋ ਇਸੇ ਤਰ੍ਹਾਂ ਹੀ ਕਾਰਵਾਈਆਂ ਕਰਦਿਆਂ ਕਰਦਿਆਂ ਭਾਈ ਬਲਵੀਰ ਸਿੰਘ ਇੱਕ ਦਿਨ ਇੱਕ ਠਾਰ ਤੋਂ ਪੁਲਿਸ ਦੁਆਰਾ ਗ੍ਰਿਫਤਾਰ ਹੋ ਜਾਂਦੇ ਹਨ। ਸਵਰਨੇ ਘੋਟਣੇ ਦੀ ਛੱਡੀ ਹੋਈ ਹੈ ਪੁਲਿਸ ਉਸ ਨੂੰ ਗ੍ਰਿਫਤਾਰ ਕਰਕੇ ਸੀਆਈਏ ਸਟਾਫ ਕਪੂਰਥਲਾ ਲੈ ਜਾਂਦੀ ਆ, ਜਿੱਥੇ ਭਾਈ ਬਲਵੀਰ ਸਿੰਘ ਤੇ ਅੰਨ੍ਹਾ ਤਸ਼ੱਦਦ ਕੀਤਾ ਜਾਂਦਾ। ਉਸ ਦੀਆਂ ਲੱਤਾਂ ਤੇ ਸਿੱਧਾ ਘੋਟਣਾ ਲਗਾਇਆ ਜਾਂਦਾ, ਪੁੱਠਾ ਕਰਕੇ ਪੁੱਠਾ ਘੋਟਣਾ ਲਗਾਇਆ ਜਾਂਦਾ। ਉਹਦੀਆਂ ਲੱਤਾਂ ਪਾੜੀਆਂ ਗਈਆਂ, ਕਰੰਟ ਲਗਾਏ ਗਏ ਔਰ ਹੱਦ ਦਰਜੇ ਦੀ ਕਮੀਨਗੀ ਕਰਦਿਆਂ ਪੁਲਿਸ ਨੇ ਉਸ ਦੀਆਂ ਲੱਤਾਂ ਦੇ ਵਿੱਚ ਦੀ ਗਰਮ ਸਰੀਏ ਲੰਘਾ ਦਿੱਤੇ ਔਰ ਉਸ ਅਖੀਰ ਉਸ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ। ਸ਼ਹੀਦ ਕਰਨ ਤੋਂ ਬਾਅਦ 13 ਅਤੇ 14 ਜੁਲਾਈ ਦੀ ਰਾਤ ਨੂੰ 1988 ਨੂੰ ਭਾਈ ਬਲਵੀਰ ਸਿੰਘ ਨੂੰ ਸ਼ਹੀਦ ਕਰਨ ਤੋਂ ਮਗਰੋਂ ਜੋ ਆਪਣੀ ਪੁਲਿਸ ਦੀ ਖਾਨਦਾਨੀ ਫਿਤਰਤ ਹੈ, ਜੋ ਖਾਨਦਾਨੀ ਆਦਤ ਹੈ ਕਹਾਣੀ ਘੜਨ ਦੀ, ਉਹ ਕਹਾਣੀ ਘੜ ਦਿੱਤੀ ਗਈ ਕਿ ਪਿੰਡ ਬਲੇਰ ਖਾਨ ਦੇ ਕੋਲ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ। ਪੁਲਿਸ ਨੂੰ ਦੋ ਵਿਅਕਤੀ ਆਉਂਦੇ ਨਜ਼ਰ ਆਏ, ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਉਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ। ਪੁਲਿਸ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ, ਜਿਹਦੇ ਵਿੱਚ ਇੱਕ ਵਿਅਕਤੀ ਮਾਰਿਆ ਗਿਆ ਤੇ ਦੂਜਾ ਭੱਜ ਗਿਆ। ਮਰਨ ਵਾਲੇ ਦੀ ਸ਼ਨਾਖਤ ਬਲਵੀਰ ਸਿੰਘ, ਪਿੰਡ ਖੱਸਣ, ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ ਵਜੋਂ ਹੋਈ ਹੈ। ਔਰ ਭਾਈ ਬਲਵੀਰ ਸਿੰਘ ਦੀ ਸ਼ਹਾਦਤ ਤੋਂ ਬਾਅਦ ਉਸ ਦੇ ਮ੍ਰਿਤਕ ਸਰੀਰ ਦੀ ਦੁਸ਼ਟ ਸਵਰਨੇ ਘੋਟਣੇ ਵੱਲੋਂ ਬਹੁਤ ਹੀ ਜ਼ਿਆਦਾ ਬੇਅਦਬੀ ਕਰਵਾਈ ਗਈ।
ਔਰ ਇੰਨੀ ਬੇਅਦਬੀ ਕਰਵਾਈ ਗਈ ਕਿ ਪੁਲਿਸ ਦੇ ਮੱਥੇ ਤੇ ਇੱਕ ਉਹ ਕਲੰਕ ਹੈ, ਉਸ ਨੂੰ ਜੀਪ ਦੇ ਮਗਰ, ਮ੍ਰਿਤਕ ਦੇਹ ਨੂੰ ਜੀਪ ਦੇ ਮਗਰ ਬੰਨ੍ਹ ਕੇ ਘਸੀਟਿਆ ਗਿਆ ਔਰ ਖੱਸਣ ਪਿੰਡ ਦੇ ਸ਼ਮਸ਼ਾਨ ਘਾਟ ਤੱਕ ਉਸ ਨੂੰ ਘਸੀਟਦੇ ਲਿਆਏ ਬਲੇਰ ਖਾਨ ਤੋਂ, ਔਰ ਇੱਥੇ ਲਿਆ ਕੇ ਪੁਲਿਸ ਨੇ ਆਪ ਹੀ ਭਾਈ ਬਲਬੀਰ ਸਿੰਘ ਦਾ ਅੰਤਿਮ ਸੰਸਕਾਰ ਕਰ ਦਿੱਤਾ। ਭਾਈ ਬਲਬੀਰ ਸਿੰਘ ਖਾਲਿਸਤਾਨ ਦੀ ਆਜ਼ਾਦੀ ਵਾਸਤੇ, ਕੌਮ ਦੇ ਗਲੋਂ ਗੁਲਾਮੀ ਲਾਹੁਣ ਵਾਸਤੇ ਆਪਾ ਨਿਛਾਵਰ ਕਰ ਗਏ। ਉਹਨਾਂ ਦਾ ਦਮਦਮੀ ਟਕਸਾਲ ਦੇ ਮੁਖੀ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਇਹਨਾਂ ਬਚਨਾਂ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਸੀ ਕਿ ਸਿੱਖ ਭਾਰਤ ਵਿੱਚ ਗੁਲਾਮ ਹਨ ਅਤੇ ਇਹ ਗੁਲਾਮੀ ਗਲੋਂ ਲਾਹੁਣੀ ਹੈ। ਇਹਨਾਂ ਬਚਨਾਂ ਦੇ ਨਾਲ ਬੜਾ ਪਿਆਰ ਸੀ ਕਿ ਧੀ ਭਾਵੇਂ ਹਿੰਦੂ ਦੀ ਹੋਵੇ, ਭਾਵੇਂ ਦੁਸ਼ਮਣ ਦੀ ਹੋਵੇ, ਭਾਵੇਂ ਮੁਸਲਮਾਨ ਦੀ ਹੋਵੇ, ਕਿਸੇ ਦੀ ਵੀ ਹੋਵੇ, ਉਸ ਦੀ ਇੱਜ਼ਤ ਕਰਨਾ ਆਪਣਾ ਹੱਕ ਫਰਜ਼ ਹੈ। ਉਸ ਫਰਜ਼ ਨੂੰ ਹਰ ਹੀਲੇ ਆਪਾਂ ਨਿਭਾਉਣਾ ਹੈ। ਉਹਦੀ ਇੱਜ਼ਤ ਦੀ ਰੱਖਿਆ ਕਰਨੀ ਆਪਣਾ ਫਰਜ਼ ਹੈ। ਇਹ ਫਰਜ਼ ਵੀ ਭਾਈ ਬਲਬੀਰ ਸਿੰਘ ਨੇ ਨਿਭਾਏ ਔਰ ਬਾਬਾ ਠਾਕਰ ਸਿੰਘ ਜੀ ਦੇ ਨਾਲ ਵੀ ਭਾਈ ਬਲਬੀਰ ਸਿੰਘ ਦਾ ਬੜਾ ਪਿਆਰ ਰਿਹਾ ਹੈ ਔਰ ਭਾਈ ਬਲਬੀਰ ਸਿੰਘ ਨੇ ਬਾਬਾ ਠਾਕਰ ਸਿੰਘ ਜੀ ਦਾ ਵੀ ਹਰ ਹੁਕਮ ਮੰਨਿਆ। ਕਿ ਭਾਈ ਬਲਬੀਰ ਸਿੰਘ ਨੇ ਜਦੋਂ ਅੰਮ੍ਰਿਤ ਪਾਨ ਕੀਤਾ ਸੀ, ਅੰਮ੍ਰਿਤ ਛਕਿਆ ਸੀ, ਉਹ ਅੰਮ੍ਰਿਤ ਵੀ ਭਾਈ ਬਲਬੀਰ ਸਿੰਘ ਨੇ ਜਦੋਂ 1985 ਦੇ ਵਿੱਚ ਉਹ ਦਰਬਾਰ ਸਾਹਿਬ ਰਹਿੰਦੇ ਸੀ ਸਾਡੇ ਨਾਲ, ਤਾਂ ਆਪਣੇ ਸਾਥੀ ਸਿੰਘਾਂ ਦੇ ਨਾਲ ਉਹਨਾਂ ਨੇ ਜਾ ਕੇ ਉੱਥੋਂ ਹੀ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਚੌਂਕ ਤੋਂ ਅੰਮ੍ਰਿਤ ਛਕ ਕੇ ਆਏ ਸੀਗੇ। ਸੋ ਭਾਈ ਬਲਬੀਰ ਸਿੰਘ ਦੀ ਖਾਲਿਸਤਾਨ ਦੀ ਜੰਗੇ ਆਜ਼ਾਦੀ ਦੌਰਾਨ ਕੀਤੀ ਹੋਈ ਮਹਾਨ ਸੇਵਾ ਨੂੰ, ਮਹਾਨ ਕੁਰਬਾਨੀ ਨੂੰ, ਪੰਥ ਪ੍ਰਤੀ ਕੀਤੀ ਹੋਈ ਘਾਲਣਾ ਨੂੰ ਤਹਿ ਦਿਲੋਂ ਸਿਜਦਾ ਕਰਦੇ ਹੋਏ ਕੇਸਰੀ ਪ੍ਰਣਾਮ ਹੈ ਔਰ ਕੇਸਰੀ ਪ੍ਰਣਾਮ ਹੈ ਭਾਈ ਬਲਬੀਰ ਸਿੰਘ ਦੇ ਪਰਿਵਾਰ ਨੂੰ ਵੀ, ਜਿਨ੍ਹਾਂ ਨੂੰ ਭਾਈ ਬਲਬੀਰ ਸਿੰਘ ਦੇ ਰੂਪੋਸ਼ ਜੀਵਨ ਦੌਰਾਨ ਭਾਰੀ ਮੁਸ਼ਕਲਾਂ ਦਾ, ਭਾਰੀ ਔਕੜਾਂ ਦਾ ਸਾਹਮਣਾ ਕਰਨਾ ਪਿਆ, ਪੁਲਿਸ ਦੀਆਂ ਵਧੀਕੀਆਂ ਝੱਲਣੀਆਂ ਪਈਆਂ। ਪੁਲਿਸ ਬਹੁਤ ਵਾਰ ਉਹਨਾਂ ਨੂੰ ਗ੍ਰਿਫਤਾਰ ਕਰ ਕਰਕੇ ਲਿਜਾਂਦੀ ਰਹੀ ਸੀ, ਪਰ ਉਹਨਾਂ ਨੂੰ ਆਪਣੇ ਅਕੀਦੇ ਤੋਂ ਡੁਲਾ ਨਹੀਂ ਸਕੀ। ਆਖਰ ਭਾਈ ਬਲਬੀਰ ਸਿੰਘ ਨੇ ਆਪਣਾ ਆਪ ਕੌਮ ਦੀ ਖਾਤਰ ਨਿਛਾਵਰ ਕਰ ਦਿੱਤਾ ਸੀ। ਪਰ ਭਾਈ ਬਲਬੀਰ ਸਿੰਘ ਦੀ ਸ਼ਹਾਦਤ ਵੀ ਇੱਕ ਸੇਧ ਹੈ ਕੌਮ ਵਾਸਤੇ, ਕੌਮ ਦੇ ਗਲੋਂ ਗੁਲਾਮੀ ਲਾਹੁਣ ਵਾਸਤੇ ਤਤਪਰ ਹਨ ਜੋ ਸਿੱਖ ਨੌਜਵਾਨ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਹੋਣਗੀਆਂ, ਉਹਨਾਂ ਵਾਸਤੇ ਵੀ ਇੱਕ ਸੇਧ ਹੈ ਕਿ ਕੋਈ ਵੀ ਕੁਰਬਾਨੀ, ਕੋਈ ਵੀ ਸੇਵਾ ਕਿਸੇ ਵੀ ਉਮਰ ਦੀ ਮੁਹਤਾਜ ਨਹੀਂ ਹੋਇਆ ਕਰਦੀ। ਸੋ ਛੋਟੀ ਉਮਰੇ ਸੰਘਰਸ਼ ਵਿੱਚ ਸ਼ਾਮਲ ਹੋਏ ਭਾਈ ਬਲਬੀਰ ਸਿੰਘ ਦੀ ਸ਼ਹਾਦਤ ਨੂੰ ਪ੍ਰਣਾਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।